ਕੋਈ ਵੀ ਕੰਮ ਕਰੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਆਗਿਆ ਲੈ ਕੇ। ਘਰੋਂ ਤੁਰਨਾ, ਅਰਦਾਸ ਕਰਕੇ ਤੁਰੋ ਗੁਰੂ ਨਾਨਕ ਸਾਹਿਬ ਦੇ ਅੱਗੇ, ਸੱਚੇ ਪਾਤਸ਼ਾਹ, ਇਹ ਮੇਰਾ ਕਾਰਜ ਆਪ ਜੀ ਨੇ ਕਰਨਾ। ਆਪਾਂ ਆਪਣਾ ਦਿਮਾਗ ਲਾ ਕੇ ਤੁਰਦੇ ਆਂ ਵੀ ਮੈਂ ਕਰਨਾ, ਫਲਾਣੇ ਬੰਦੇ ਨੂੰ ਪੈਸੇ ਦਿੱਤੇ ਹੋਏ ਨੇ, ਕੰਮ ਹੋ ਜਾਣਾ, ਕੰਮ ਬਣਦਾ ਕੋਈ ਨਹੀਂ। ਰਾਮਚੰਦਰ ਮਹਾਰਾਜ ਜਦੋਂ ਧਨੁਸ਼ ਤੋੜਨ ਲੱਗੇ, ਉਹਨਾਂ ਦੇ ਗੁਰੂ ਵਿਸ਼ਵਾਮਿੱਤਰ ਜੀ ਕੋਲ ਬੈਠੇ, ਆਗਿਆ ਲਈ, ਆਗਿਆ ਮਹਾਰਾਜ। ਹੈ ਤਾਂ ਉਹ ਵਿਸ਼ਨੂੰ ਭਗਵਾਨ ਦੇ ਅਵਤਾਰ ਸੀ, ਪਰ ਦੇਖੋ ਮਰਿਆਦਾ, ਕਹਿੰਦੇ ਗੁਰੂ ਤੋਂ ਆਗਿਆ ਲਈ। ਧਨੁਸ਼ ਦੇ ਕੋਲ ਖੜ੍ਹ ਗਏ। ਫਿਰ ਗੁਰੂ ਵਿਸ਼ਵਾਮਿੱਤਰ ਵੱਲ ਦੇਖਦੇ, ਕਹਿੰਦੇ ਦੂਰੋਂ ਹੱਥ ਜੋੜਦੇ, ਆਗਿਆ ਮਹਾਰਾਜ। ਵਿਸ਼ਵਾਮਿੱਤਰ ਜੀ ਕਹਿੰਦੇ ਆਗਿਆ। ਫਿਰ ਜਿਹੜਾ ਧਨੁਸ਼ ਤੋੜਨਾ, ਉਹਨੂੰ ਵੀ ਮੱਥਾ ਟੇਕਿਆ ਵੀ ਸ਼ਿਵ ਜੀ ਮਹਾਰਾਜ ਦਾ ਧਨੁਸ਼ ਹੈ। ਸਾਧ ਸੰਗਤ, ਜੇ ਇੱਕ ਅਵਤਾਰ ਆਪਣੇ ਗੁਰੂ ਤੋਂ ਆਗਿਆ ਲੈ ਸਕਦਾ, ਆਪਾਂ ਨੂੰ ਨਹੀਂ ਆਗਿਆ ਲੈਣੀ ਚਾਹੀਦੀ? ਕੋਈ ਕੰਮ ਕਰਨ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਆਗਿਆ ਲੈਣੀ ਚਾਹੀਦੀ ਹੈ। 1.25 ਲੱਖ ਮੂਲ ਮੰਤਰ ਸਾਹਿਬ ਦਾ ਜਾਪ ਕਰਨਾ ਨਾ, ਤਾਂ ਮਹਾਰਾਜ ਅੱਗੇ ਦਰਸ਼ਨੀ ਭੇਟਾ ਰੱਖ ਕੇ ਆਗਿਆ ਲਈਏ, ਸੱਚੇ ਪਾਤਸ਼ਾਹ, ਕੋਈ ਵਿਘਨ ਨਾ ਪਵੇ, ਕਿਰਪਾ ਕਰਿਓ, ਮੈਨੂੰ ਜੋੜ ਲਓ ਆਪਣੇ ਨਾਲ। ਜਦੋਂ ਮਹਾਰਾਜ ਅੱਗੇ ਅਰਦਾਸ ਕਰਾਂਗੇ, ਫਿਰ ਕੋਈ ਵਿਘਨ ਨਹੀਂ ਪੈਣਾ। ਗੱਜ ਕੇ ਆਖੋ ਸਤਿਨਾਮ।
ਸ੍ਰੀ।